ਜੈਮਲ ਨਗਰ ਦੇ ਨਿਵਾਸੀ ਹੋਏ ਪਾਣੀ ਤੋਂ ਪਰੇਸ਼ਾਨ, ਗਲੀ ਨੰਬਰ 6 ਦੇ ਵਿੱਚ ਨਹੀਂ ਆ ਰਿਹਾ ਪੀਣ ਵਾਲਾ ਪਾਣੀ। ਦੱਸ ਦਈਏ ਕਿ ਜੈਮਲ ਨਗਰ ਨਿਵਾਸੀਆਂ ਨੇ ਬੇਨਤੀ ਕੀਤੀ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਤੁਹਾਡੇ ਧਿਆਨ ਦੇ ਵਿੱਚ ਲਿਆਉਣਾ ਚਾਹੁੰਦਾ ਹਾਂ ਕਿ 15 ਦਿਨਾਂ ਤੋਂ ਜੈਮਲ ਨਗਰ ਦੀ ਗਲੀ ਨੰਬਰ 5 ਤੇ 6 ਦੇ ਵਿੱਚ ਪੀਣ ਵਾਲਾ ਪਾਣੀ ਨਹੀਂ ਆ ਰਿਹਾ। ਉੱਥੇ ਹੀ ਉਹਨਾਂ ਨੇ ਕਿਹਾ ਹੈ ਕਿ ਲੋਕਾਂ ਵੱਲੋਂ ਬਾਰ-ਬਾਰ ਸ਼ਿਕਾਇਤ ਦੇ ਬਾਵਜੂਦ ਵੀ ਸਮੱਸਿਆ ਦਾ ਹੱਲ ਨਹੀਂ ਕੀਤਾ ਜਾ ਰਿਹਾ ਕਰਕੇ ਸਵੇਰੇ ਬੱਚਿਆਂ ਨੂੰ ਨਹਾਉਣ ਲਈ ਪਾਣੀ ਨਾ ਮਿਲਣ ਕਾਰਨ ਬੱਚੇ ਸਕੂਲ ਨਹੀਂ ਜਾ ਰਹੇ ਅਤੇ ਉਹਨਾਂ ਨੂੰ ਲਗਾਤਾਰ ਸ਼ਿਕਾਇਤ ਕਰਨ ਤੇ ਵੀ ਕੋਈ ਅਧਿਕਾਰੀ ਨਹੀਂ ਮਿਲ ਰਿਹਾ। ਮੌਕੇ ਤੇ ਵੇਖਣ ਆਏ ਨਗਰ ਨਿਗਮ ਦੇ ਅਧਿਕਾਰੀ ਦਫ਼ਤਰ ਛੱਡ ਕੇ ਫੀਲਡ ਦੇ ਵਿੱਚ ਚਲੇ ਗਏ ਨੇ। ਇੰਨਾ ਹੀ ਨਹੀਂ ਬਲਕਿ ਲੋਕਾਂ ਨੇ ਕੀ ਕੀ ਕਿਹਾ ਹੈ, ਕੈਮਰੇ ਮੂਹਰੇ ਆ ਕੇ ਤੁਸੀਂ ਵੀ ਸੁਣੋ।
ਨਗਰ ਨਿਗਮ ਦਫ਼ਤਰ ਆਏ ਹੋ ਅੱਜ?
ਸਰ, ਮਹੀਨਾ ਹੋ ਗਿਆ ਪਾਣੀ ਨਹੀਂ ਆਉਂਦਾ। ਰੱਖੜੀਆਂ ਤੋਂ ਪਹਿਲਾਂ ਦਾ ਪਾਣੀ ਆ ਰਿਹਾ ਸੀ, ਹੁਣ ਵੀ 1 ਘੰਟਾ ਪਾਣੀ ਆਉਂਦਾ, ਉਸ ਤੋਂ ਬਾਅਦ ਪਾਣੀ ਨਹੀਂ ਆਉਂਦਾ। ਇੰਨੀ ਪ੍ਰੋਬਲਮ ਹੋਈ ਪਈ ਆ, ਅਸੀਂ ਪਾਣੀ ਵੀ ਨਹੀਂ ਪੀ ਸਕਦੇ, ਨਾ ਕਿਚਨ 'ਚ ਪਾਣੀ ਹੈਗਾ। ਇੰਨਾ ਬੁਰਾ ਹਾਲ ਆ ਘਰ ਦਾ, ਤੁਸੀਂ ਖੁਦ ਜਾ ਕੇ ਦੇਖ ਸਕਦੇ ਆ।
ਸੀਵਰੇਜ ਦੀ ਸਮੱਸਿਆ ਕਿਸ ਤਰ੍ਹਾਂ ਦੀ ਹੈ?
ਏਰੀਆ ਕਿਹੜਾ ਇੱਕ ਮਿੰਟ, ਏਰੀਆ ਕਿਹੜਾ ਪੈਂਦਾ ਜੀ ਤੁਹਾਡਾ?
ਹਾਂਜੀ।
ਏਰੀਆ ਕੌਣ ਹੈ?
ਜੈਮਲ ਨਗਰ।
ਸੀਵਰੇਜ ਦੀ ਸਮੱਸਿਆ ਦਾ ਵੀ ਮੁਸ਼ਕਿਲ ਆ?
ਨਹੀਂ, ਸੀਵਰੇਜ ਦਾ ਨਹੀਂ ਹੈਗਾ।
ਕੱਲੇ ਪਾਣੀ ਪੀਣ ਵਾਲੇ ਦੀ ਮੁਸ਼ਕਲ ਹੈ?
ਹਾਂਜੀ, ਪਾਣੀ।
ਕਿੰਨੇ ਕੁ ਦਿਨ ਤੋਂ ਮੁਸ਼ਕਲ ਆ ਰਹੀ ਹੈ?
ਰੱਖੜੀਆਂ ਤੋਂ ਪਹਿਲਾਂ ਦੀ ਗੱਲ ਆ, ਰੱਖੜੀਆਂ ਤੋਂ ਪਹਿਲਾਂ ਦੀ ਗੱਲ ਆ ਤੇ ਹੁਣ ਦੇਖ ਲਓ ਅੱਜ 20-22 ਦਿਨ ਹੋ ਗਏ ਆ ਸਾਨੂੰ ਇੰਨੀ ਪ੍ਰੋਬਲਮ ਝੱਲਦੇ ਪਿਆ।
ਅੱਛਾ, ਤੁਸੀਂ ਕਿਸੇ ਅਧਿਕਾਰੀ ਨੂੰ ਮਿਲੇ ਹੋ ਜਾ ਕੇ?
ਨਹੀਂ ਸਰ ਜੀ।
ਤੇ ਫਿਰ ਅਧਿਕਾਰੀ ਨੂੰ ਮਿਲੇ ਨਹੀਂ, ਕਿਸ ਤਰ੍ਹਾਂ ਕੰਮ ਹੋਏਗਾ, ਦੱਸੋ ਤੁਸੀਂ?
ਅਸੀਂ ਜੇਈ ਨੂੰ ਫੋਨ ਕੀਤਾ ਭਾਜੀ ਹੁਣਾਂ ਨੇ, ਉਹਨਾਂ ਨੇ ਵੀ ਨਹੀਂ ਚੱਕਿਆ। ਇੰਨੀ ਵਾਰੀ ਫੋਨ ਕੀਤਾ, ਫਿਰ ਅਸੀਂ ਧਰਨਾ ਲਾਇਆ, ਉੱਥੇ ਵੀ ਨਹੀਂ ਸਾਡੀ ਕਾਰਵਾਈ ਹੋਈ, ਫਿਰ ਅਸੀਂ ਇੱਥੇ ਆਏ ਹਾਂ।
ਤੁਹਾਡੇ ਏਰੀਏ ਦੇ ਐਮਐਲਏ ਸਾਹਿਬ ਬਾਬਾ ਹੈਨਰੀ ਹੈਗੇ ਜੋ, ਉਹਨਾਂ ਨੂੰ ਗੱਲਬਾਤ ਕੀਤੀ ਉਹਨਾਂ ਨਾਲ ਤੁਸੀਂ ਕੋਈ?
ਨਹੀਂ।
ਉਹਨਾਂ ਨੂੰ ਦੱਸਿਆ ਨਹੀਂ ਵੀ ਸਾਨੂੰ ਆਹ ਪ੍ਰੋਬਲਮ ਆ ਰਹੀ?
ਤੇ ਉਹਨਾਂ ਨੂੰ ਵੀ ਤਾਂ ਪਤਾ ਹੀ ਹੈ, ਜਦੋਂ ਟੈਂਕਰ ਰੋਡ ਤੇ ਲੱਗਦੇ ਉਹਨਾਂ ਨੂੰ ਨਹੀਂ ਪਤਾ? ਜਦੋਂ ਵੋਟਾਂ ਲੈਣ ਆਉਂਦੇ ਉਦੋਂ ਪਤਾ ਹੁੰਦਾ, ਉਦੋਂ ਤਾਂ ਹੱਥ ਜੋੜਦੇ ਸਾਡੇ ਸਾਹਮਣੇ।
ਠੀਕ।
ਅੱਜ ਸਾਨੂੰ ਆਹ ਪ੍ਰੋਬਲਮ ਆ, ਸਾਨੂੰ ਕਿਸੇ ਨੇ ਹੱਲ ਨਹੀਂ ਦਿੱਤਾ।
ਹੁਣ ਤੁਸੀਂ ਇੱਥੇ ਕਮਿਸ਼ਨਰ ਸਾਹਿਬ ਨੂੰ ਮਿਲਣਾ ਅੱਜ?
ਹਾਂਜੀ।
6 ਨੰਬਰ ਗਲੀ। ਅਸੀਂ 20 ਦਿਨ ਤੋਂ ਪਾਣੀ ਦੀ ਸਮੱਸਿਆ ਨੂੰ ਲੈ ਕੇ ਬੜੇ ਪਰੇਸ਼ਾਨ ਆ। ਅਸੀਂ ਜੇਈ ਸਾਹਿਬ ਨੂੰ ਫੋਨ ਕੀਤਾ ਜੀ, ਜੇਈ ਸਾਹਿਬ ਕਹਿੰਦੇ ਆ ਜੀ ਅਸੀਂ 3 ਵਜੇ ਤੁਹਾਡਾ ਜਿਹੜਾ ਮੋਟਰ ਦਾ ਜਿਹੜਾ ਕੰਮ ਹੈ ਅਸੀਂ ਚੈੱਕ ਕਰਵਾਉਂਦੇ ਹਾਂ।
3 ਵਜੇ ਕਿਹੜੇ ਦਿਨ?
ਇਹ ਤਿੰਨ ਦਿਨ ਹੋ ਗਏ ਜੀ ਇਸ ਗੱਲ ਨੂੰ।
ਅੱਛਾ,
ਫਿਰ ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਫੋਨ ਕੀਤਾ, ਉਹਨਾਂ ਨੇ ਸਾਡਾ ਫੋਨ ਨਹੀਂ ਚੁੱਕਿਆ। ਫਿਰ ਅਸੀਂ ਉਹਨਾਂ ਨੂੰ ਫੋਨ ਕੀਤਾ ਸ਼ਾਮ ਨੂੰ 5 ਵਜੇ, ਉਹ ਕਹਿੰਦੇ ਜੀ ਅਸੀਂ ਅਗਲੇ ਦਿਨ ਸਵੇਰੇ ਸਲੋਨੀ ਮਾਤਾ ਮੰਦਰ ਲੰਬਾ ਪਿੰਡ ਚੌਂਕ ਟਿਊਬਵੈੱਲ ਹੈ, ਅਸੀਂ ਉਹ ਚੈੱਕ ਕਰਵਾਉਂਦੇ ਹਾਂ।
ਠੀਕ ਹੈ।
ਲੇਕਿਨ ਉਹ ਵੀ ਸਮੱਸਿਆ ਜਿਹੜੀ ਆ ਉਹਨਾਂ ਕੋਲੋਂ ਨਹੀਂ ਹੱਲ ਹੋਈ। ਅਸੀਂ ਕੱਲ੍ਹ ਵੀ ਫੋਨ ਕੀਤਾ, ਉਹ ਕਹਿੰਦੇ ਜੀ ਅਸੀਂ ਅੱਜ ਬੰਦਾ ਭੇਜਾਂਗੇ, ਅੱਜ ਚੈੱਕ ਕਰਾ ਦਿਆਂਗੇ। ਪਰ ਸਰ ਇਸ ਚੀਜ਼ ਦੀ ਕੋਈ ਸੁਣਵਾਈ ਨਹੀਂ ਹੋ ਰਹੀ। ਮਿੱਠੀਆਂ ਗੋਲੀਆਂ ਸਾਨੂੰ ਚੰਗੀ ਤਰ੍ਹਾਂ ਦਿੱਤੀਆਂ ਜਾ ਰਹੀਆਂ ਨੇ, ਜਿਸ ਕਾਰਨ ਸਾਰਾ ਮੁਹੱਲਾ ਨਿਵਾਸੀ ਪਰੇਸ਼ਾਨ ਹੈ। ਪਾਣੀ ਤੋਂ ਦਿੱਕਤ ਹੈ, ਮੁੱਲ ਟੈਂਕਰ ਪੈਸਿਆਂ 'ਤੇ ਖਰੀਦ ਖਰੀਦ ਕੇ ਅਸੀਂ ਆਪਣੇ ਘਰਾਂ ਦੇ ਬਾਹਰ ਖੜ੍ਹੇ ਕੀਤੇ ਨੇ।
ਤੁਹਾਡਾ ਏਰੀਆ ਇਕੱਲਾ ਨੋਰਥ ਦਾ ਪੈਂਦਾ ਕਿ ਵਿੱਚ ਸੈਂਟਰ ਵੀ ਆਉਂਦਾ?
ਨੋਰਥ ਪੈਂਦਾ ਜੀ, ਨੋਰਥ ਜੈਮਲ ਨਗਰ, ਗਲੀ ਨੰਬਰ 6, ਉਪਕਾਰ ਨਗਰ।
ਤੁਸੀਂ ਬਾਬਾ ਜੀ ਨਾਲ ਗੱਲਬਾਤ ਕੀਤੀ ਨਹੀਂ ਕੋਈ?
ਨਹੀਂ, ਅਸੀਂ ਢੱਲ ਸਾਹਿਬ ਦੇ ਦਫ਼ਤਰ ਗਏ ਸੀਗੇ ਜੀ, ਉਹਨਾਂ ਨੇ ਸਾਨੂੰ ਇਹ ਆਸ਼ਵਾਸਨ ਦਿੱਤਾ ਜੀ ਅਸੀਂ ਸਵੇਰੇ ਤੁਹਾਡਾ ਜਿਹੜਾ ਪਾਣੀ ਦਾ ਮੁਹੱਈਆ ਵਾ ਅਸੀਂ ਹੱਲ ਕਰਾ ਦਿਆਂਗੇ, ਪਰ ਉਹ ਕੋਈ ਵੀ ਚੀਜ਼ ਕਿਸੇ ਨੇ ਹੱਲ ਨਹੀਂ ਕਰਾ ਕੇ ਦਿੱਤੀ। ਬਸ ਗੱਲਾਂ 'ਚ ਵਰਬਲੀ ਗੱਲਾਂ ਹੀ ਸਾਰੀਆਂ ਹੋ ਰਹੀਆਂ ਜੀ ਬਸ।
ਢਾਲ ਸਾਹਿਬ ਨੇ ਮੌਕਾ ਦੇਖਿਆ ਆ ਕੇ?
ਕੋਈ ਵੀ ਨਹੀਂ ਆਇਆ ਜੀ ਉੱਥੇ ਮੌਕੇ 'ਤੇ, ਕੋਈ ਅਧਿਕਾਰੀ ਨਹੀਂ ਆਇਆ ਜੀ, ਨਾ ਹੀ ਕਿਸੇ ਨੇ ਆ ਕੇ ਗਲੀ ਚੈੱਕ ਕੀਤੀ।
ਕੋਈ ਨਹੀਂ ਆਇਆ ਜੀ।
ਅਸੀਂ ਜੇਈ ਸਾਹਿਬ ਨੂੰ ਕਿਹਾ, ਮੈਂ ਕਿਹਾ ਸਰ ਤੁਸੀਂ ਵਿਜ਼ਿਟ ਕਰੋ, ਸਾਡੇ ਕੋਲ ਆਓ, ਆ ਕੇ ਚੈੱਕ ਕਰੋ। ਉਹ ਕਹਿੰਦੇ ਜੀ ਅਸੀਂ ਆ ਰਹੇ ਹਾਂ, ਤੁਸੀਂ ਸ਼ਾਮ ਨੂੰ 5 ਵਜੇ ਆਪਣੇ ਘਰ ਰਹੀਓ। ਉਹਨਾਂ ਨੇ ਸਾਡਾ ਕੰਟੈਕਟ ਨੰਬਰ ਲਿਆ, ਲੇਕਿਨ ਉਹਨਾਂ ਵੱਲੋਂ ਕੋਈ ਪੇਸ਼ ਨਹੀਂ ਹੋਇਆ ਉੱਥੇ।
ਕੀ ਨਾਮ ਕੀ ਜਈ ਸਾਹਿਬ ਦਾ?
ਸੰਜੀਵ ਕੁਮਾਰ ਦੱਸਿਆ ਜੀ ਉਹਨਾਂ ਦੇ ਨਾਮ।
ਠੀਕ।
ਦੇਖੋ,
ਜੈਮਲ ਨਗਰ ਵਾਸੀ ਮੇਰੇ ਭਾਈ, ਇਹਨਾਂ ਦਾ ਮੈਨੂੰ ਟੈਲੀਫੋਨ 3-4 ਦਿਨ ਪਹਿਲਾਂ ਆਇਆ ਕਿ 10 ਦਿਨ ਤੋਂ ਉਸ ਇਲਾਕੇ ਦੇ ਲੋਕ ਜਿਹੜੇ ਪੀਣ ਵਾਲੇ ਪਾਣੀ ਤੋਂ ਤ੍ਰਸਤ ਨੇ ਔਰ ਜੇਈ ਨੂੰ ਬਾਰ-ਬਾਰ ਕਹਿਣ ਦੇ ਬਾਵਜੂਦ ਉੱਥੇ ਪਾਣੀ ਦੀ ਸਮੱਸਿਆ ਨਹੀਂ ਹੱਲ ਹੋਈ। 15 ਦਿਨ ਤੋਂ ਬੱਚੇ ਸਕੂਲ ਨਹੀਂ ਜਾ ਰਹੇ ਕਈ, ਕਿਉਂਕਿ ਸਵੇਰੇ ਪਾਣੀ ਨਹਾਉਣ ਨੂੰ ਨਹੀਂ ਬੱਚਿਆਂ ਨੂੰ ਉਪਲਬਧ ਹੁੰਦਾ, ਪਾਣੀ ਪੀਣ ਨੂੰ ਨਹੀਂ ਮਿਲ ਰਿਹਾ। ਇਹ ਕੈਸੀ ਸਰਕਾਰ ਹੈ ਪੰਜਾਬ ਦੇ ਅੰਦਰ, ਕੁੰਭਕਰਨ ਦੀ ਨੀਂਦ ਸਰਕਾਰ ਜਿਹੜੀ ਸੁੱਤੀ ਪਈ ਹੈ। ਇਹ ਪੰਜਾਬ ਦਾ ਮੁੱਖ ਮੰਤਰੀ ਕੁੰਭਕਰਨ ਦੀ ਨੀਂਦ ਸੁੱਤਾ ਹੋਇਆ ਹੈ। ਇਹਨਾਂ ਦੇ ਜਿਹੜੇ ਸਥਾਨੀय ਨਿਕਾਇ ਮੰਤਰੀ ਹੈ, ਉਹਨਾਂ ਨੂੰ ਮੈਂ ਸਵਾਲ ਪੁੱਛਣਾ ਚਾਹੁੰਦਾ ਕਿ ਤੁਹਾਨੂੰ ਬਹੁਤ ਸ਼ੌਂਕ ਸੀਗਾ ਸਥਾਨੀय ਨਿਕਾਇ ਮੰਤਰੀ ਦੇ ਬਣਨ ਦਾ, ਕਿਆ ਅੱਜ 3 ਦਿਨ ਹੋ ਗਏ ਆ ਖਬਰ ਲੱਗਿਆ, ਤੁਸੀਂ ਇੱਥੇ ਨਾਲ ਹੀ ਕਰਤਾਰਪੁਰ ਖੇਤਰ ਹੈ, 15 ਦਿਨ ਤੋਂ ਇਲਾਕਾ ਨਿਵਾਸੀਆਂ ਨੂੰ ਪੀਣ ਵਾਲਾ ਪਾਣੀ ਨਹੀਂ ਮਿਲ ਰਿਹਾ। ਇਹ ਪਹਿਲੀ ਵਾਰ ਦੇਸ਼ ਦੀ ਆਜ਼ਾਦੀ ਤੋਂ ਬਾਅਦ ਇਹ ਦਿਨ ਪੰਜਾਬ ਵਾਸੀ ਸਾਡੇ ਦੇਖ ਰਹੇ ਆ, ਕਿਉਂਕਿ ਜਿਹੜੀ ਸਰਕਾਰ ਇੱਕ ਪਾਣੀ ਤੱਕ ਮੁਹੱਈਆ ਨਹੀਂ ਕਰਾ ਸਕਦੀ, ਉਹਨਾਂ ਨੂੰ ਸੱਤਾ 'ਚ ਰਹਿਣ ਦਾ ਅਧਿਕਾਰ ਨਹੀਂ ਹੈ।
ਸ਼ਰਮਾ ਜੀ, ਹਲਕਾ ਕਿਹੜਾ ਪੈਂਦਾ? ਨਾਰਥ ਪੈਂਦਾ, ਵੈਸਟ ਪੈਂਦਾ?
ਇਹ ਇਲਾਕਾ ਜਿਹੜਾ ਹੈ ਨਾਰਥ ਪੈਂਦਾ ਜੀ।
ਅੱਛਾ ਜੀ।
ਔਰ ਇਹ ਸਰਕਾਰ ਨੂੰ ਚਾਹੀਦਾ ਹੈ ਨੈਤਿਕਤਾ ਦੇ ਆਧਾਰ ਤੇ ਅਸਤੀਫਾ ਦੇ ਦੇਵੇ। ਉਹਨਾਂ ਦੇ ਨਾਲ ਲੱਗਦੇ ਇਲਾਕੇ ਗਾਂਧੀ ਨਗਰ, ਉਪਕਾਰ ਨਗਰ ਔਰ ਗੁਰੂ ਗੋਬਿੰਦ ਸਿੰਘ ਐਵਨਿਊ, ਜਿੱਥੇ ਮੱਛਰਾਂ ਦੀਆਂ ਫੈਕਟਰੀਆਂ ਤੱਕ ਲੱਗੀਆਂ ਹੋਈਆਂ ਏ, ਅੱਜ ਉੱਥੇ ਬਿਮਾਰੀਆਂ ਫੈਲ ਰਹੀਆਂ ਨੇ।
ਸ਼ਰਮਾ ਜੀ, ਨਾਰਥ ਏਰੀਆ ਦੇ ਵਿੱਚ ਐਮਐਲਏ ਬਾਵਾ ਹੈਨਰੀ ਜੀ ਹੋਈ, ਉਹਨਾਂ ਨਾਲ ਗੱਲਬਾਤ ਕੀਤੀ ਤੁਸੀਂ ਕੋਈ?
ਦੇਖੋ, ਮੇਰੀ ਪ੍ਰਾਰਥਨਾ ਹੈ ਕਿ ਮੈਂ ਬਾਬਾ ਹੈਨਰੀ ਜੀ ਨਾਲ ਗੱਲ ਨਹੀਂ ਕਰਨੀ। ਮੈਂ ਕਿਉਂ ਬਾਬਾ ਹੈਨਰੀ ਜੀ ਨਾਲ ਗੱਲ ਕਰਾਂਗਾ? ਬਾਬਾ ਹੈਨਰੀ ਜੀ ਆਪ ਉੱਥੇ ਜਾ ਕੇ ਲੋਕਾਂ ਮੌਕਾ ਦੇਖਣ।
ਨਹੀਂ, ਉਹਨਾਂ ਨੂੰ ਤੁਸੀਂ ਦੱਸਿਆ ਜਾ ਕੇ?
ਨਹੀਂ, ਅਸੀਂ ਕਿਉਂ ਦੱਸਾਂਗੇ ਜਨਾਬ ਜੀ? ਅਸੀਂ ਥੋੜੀ ਬਾਬਾ ਹੈਨਰੀ ਨੂੰ ਦੱਸਾਂਗੇ। ਅਸੀਂ ਤਾਂ ਨਗਰ ਨਿਗਮ ਕਮਿਸ਼ਨਰ ਨੂੰ ਕਵਾਂਗੇ, ਅਸੀਂ ਤਾਂ ਕਵਾਂਗੇ ਉਹਨਾਂ ਦੇ ਸਥਾਨੀय ਨਿਕਾਇ ਮੰਤਰੀ ਨੂੰ ਭੇਜਾਂਗੇ ਕਿ ਭਾਈ ਕਰ ਤੇਰਾ, ਸਰਕਾਰ ਤੁਹਾਡੀ ਹੈ। ਬਾਬਾ ਹੈਨਰੀ ਜੀ ਨੂੰ ਵੀ ਉੱਥੇ ਇਲਾਕੇ ਦੇ ਵਿਧਾਇਕ ਹੈ, ਬਾਬਾ ਹੈਨਰੀ ਜੀ ਨੂੰ ਇਹ ਲੋਕ ਇਲਾਕਾ ਨਿਵਾਸੀ ਮਿਲੇ ਹੋਣੇ ਆ, ਇਹ ਮਿਲਣਗੇ, ਕਿਉਂਕਿ ਮੈਂ ਨਹੀਂ ਮਿਲਣਾ, ਕਿਉਂਕਿ ਬਾਬਾ ਹੈਨਰੀ ਜੀ ਨੂੰ ਇਲਾਕਾ ਨਿਵਾਸੀਆਂ ਨੇ ਮਿਲੇ ਵੀ ਹੋਣੇ ਆ ਔਰ ਇਲਾਕੇ ਦੇ ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ ਮਿਲੇ ਆ ਔਰ ਇਲਾਕੇ ਦੇ ਜੇਈ ਨੂੰ ਮਿਲੇ ਹੈ। ਔਰ jalandhar ਦੇ ਵਿੱਚ ਕਿਆ ਸਥਾਨੀय ਨਿਕਾਇ ਮੰਤਰੀ ਖਬਰਾਂ ਨਹੀਂ ਪੜ੍ਹਦੇ?
ਨਹੀਂ, ਇਹ ਮਿਲੇ ਹੈ, ਉਹਨਾਂ ਨੇ ਕੀ ਇਨਫੋਰਮੇਸ਼ਨ ਦਿੱਤਾ? ਉਹਨਾਂ ਨੇ ਕਿਹਾ ਕੁਝ?
ਦੇਖੋ, ਐਸਾ ਹੈ ਕਿ ਇਹ ਮਿਲੇ ਆ, ਇਹ ਦੱਸਣਗੇ ਉਹਦੇ ਬਾਰੇ ਇਹ ਦੱਸਣਗੇ। ਪਰ ਕਿੱਡੀ ਸ਼ਰਮ ਦੀ ਗੱਲ ਹੈ, ਅੱਜ ਸ਼ਹਿਰ ਦੇ ਹਾਲਾਤ ਕੀ ਬਣ ਚੁੱਕੇ ਨੇ। ਅੱਜ ਕੂੜਿਆਂ ਦੇ ਢੇਰ ਲੱਗੇ ਆ, ਸੜਕਾਂ ਟੁੱਟੀਆਂ ਪਈਆਂ ਏ। ਅੱਜ ਸਮਾਜ ਕਿਹਨੂੰ ਜਾ ਕੇ ਦੱਸੇ? ਅੱਜ ਮੈਂ ਨਗਰ ਨਿਗਮ ਕਮਿਸ਼ਨਰ ਸਾਹਿਬ ਤੁਹਾਨੂੰ ਬੇਨਤੀ ਕਰਨ ਆਇਆ ਹੈ ਕਿ ਸਮਾਜ ਨੂੰ ਤੁਸੀਂ ਦੱਸ ਦਿਓ ਕਿ ਕਾਰਪੋਰੇਸ਼ਨ ਕੋਲ 1 ਰੁਪਈਆ ਨਹੀਂ ਹੈਗਾ, ਲੋਕੀ ਐਵੇਂ ਧੱਕੇ ਖਾਈ ਜਾਂਦੇ ਪਏ ਆ। ਅੱਜ ਪੰਜਾਬ ਦੇ ਅੰਦਰ ਮੈਂ ਭਾਰਤ ਦੇਸ਼ ਦੇ ਪ੍ਰਧਾਨ ਮੰਤਰੀ ਔਰ ਗ੍ਰਹਿ ਮੰਤਰੀ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਪੰਜਾਬ 'ਚ ਰਾਸ਼ਟਰਪਤੀ ਸ਼ਾਸਨ ਲਗਾ ਦਿੱਤਾ ਜਾਵੇ। ਪੰਜਾਬ 'ਚ ਸਰਕਾਰ ਨਾਮ ਦੀ ਕੋਈ ਚੀਜ਼ ਨਹੀਂ ਹੈ, ਕਿਉਂਕਿ ਇਸ ਕਰਕੇ ਅੱਜ ਜਨਤਾ ਅੱਜ 15-15 ਦਿਨ ਤੋਂ ਜਿਨ੍ਹਾਂ ਨੂੰ ਪਾਣੀ ਪੀਣ ਨੂੰ ਨਹੀਂ ਮਿਲਦਾ, ਉਹਨਾਂ ਨੂੰ ਨੈਤਿਕਤਾ ਦੇ ਆਧਾਰ ਤੇ ਪੰਜਾਬ ਦੇ ਮੁੱਖ ਮੰਤਰੀ ਨੂੰ ਔਰ ਸਥਾਨੀय ਨਿਕਾਇ ਮੰਤਰੀ ਨੂੰ ਅਸਤੀਫਾ ਦੇ ਦੇਣਾ ਚਾਹੀਦਾ।